ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਅੱਜ ਤੁਹਾਡੇ ਵਾਸਤੇ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹੈਗੇ, ਇਸ ਵੀਡੀਓ ਦੇ ਵਿੱਚ 30 ਲੱਖ ਜਿਹੜੇ ਅਵਾਰਾ ਕੁੱਤੇ ਹੁੰਦੇ ਨੇ, ਬੇਸਹਾਰਾ ਕੁੱਤੇ ਹੁੰਦੇ ਨੇ, ਉਹਨਾਂ ਨੂੰ ਮਾਰਨ ਦੀ ਇੱਕ ਪਲੈਨਿੰਗ ਬਣਾਈ ਜਾ ਰਹੀ ਹੈਗੀ। ਉਹ ਕਿਸ ਦੇਸ਼ ਦੇ ਵਿੱਚ ਬਣਾਈ ਜਾ ਰਹੀ ਹੈ, ਉਸ ਦਾ ਕਾਰਨ ਕੀ ਹੈਗਾ ਵੀ ਉਹ 30 ਲੱਖ ਕੁੱਤਿਆਂ ਨੂੰ, ਜਿਹੜੇ ਬੇਸਹਾਰਾ ਨੇ, ਉਹਨਾਂ ਨੂੰ ਕਿਉਂ ਮਾਰਨਾ ਚਾਹੁੰਦੇ ਨੇਗੇ, ਇਸ ਵੀਡੀਓ ਦੇ ਵਿੱਚ ਆਪਾਂ ਇਹ ਸਭ ਤੁਹਾਨੂੰ ਦੱਸਾਂਗੇ। ਹਾਂਜੀ, ਜਿਹੜਾ ਇਹ ਕੁੱਤੇ ਮਾਰਨ ਦੀ ਪਲੈਨਿੰਗ ਆਪਾਂ ਤੁਹਾਨੂੰ ਦੱਸ ਰਹੇ ਸੀਗੇ, ਇਹ ਮੋਰੋਕੋ ਦੇਸ਼ ਹੈਗਾ ਇੱਕ, ਉੱਥੋਂ ਦੀ ਸਰਕਾਰ ਨੇ ਇੱਕ ਸਫਾਈ ਅਭਿਆਨ ਚਲਾਇਆ ਹੈਗਾ ਆਪਣੇ ਦੇਸ਼ ਦੇ ਵਿੱਚ ਵੀ ਸਭ ਤੋਂ ਜਿਹੜੀ ਉਹਨਾਂ ਨੂੰ ਇਹ ਮੇਨ ਗੱਲ ਲੱਗੀ ਵੀ ਜਿਹੜੇ ਇਹ ਕੁੱਤੇ ਨੇ, ਅਵਾਰਾ ਨੇ, ਇਹ ਸਭ ਤੋਂ ਵੱਧ ਸ਼ਹਿਰ ਦੇ ਵਿੱਚ ਗੰਦਗੀ ਫੈਲਾ ਰਹੇ ਨੇਗੇ। ਇਸ ਕਰਕੇ ਉਹਨਾਂ ਨੇ ਇਹ ਰੂਲ ਬਣਾਇਆ ਹੈਗਾ ਵੀ 30 ਲੱਖ ਕੁੱਤੇ ਨੇ ਜਿਹੜੇ ਹਨਾ, ਉਹਨਾਂ ਨੂੰ ਕਿਵੇਂ ਨਾ ਕਿਵੇਂ ਜ਼ਹਿਰ ਦੇ ਕੇ ਜਾਂ ਸ਼ੂਟ ਕਰਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਮਾਰਿਆ ਜਾਵੇ ਤੇ ਜਿਸ ਕਾਰਨ ਸ਼ਹਿਰ ਦੇ ਵਿੱਚ ਸਫਾਈ ਰਹਿ ਸਕੇ ਹਨਾ। ਇੱਕ ਦੂਸਰਾ ਮੇਨ ਕਾਰਨ ਇਹ ਹੈ ਕਿ ਉਸ ਦੇਸ਼ ਦੇ ਵਿੱਚ ਫੀਫਾ ਵਰਲਡ ਕੱਪ ਹੋਣ ਜਾ ਰਿਹਾ ਹੈਗਾ ਜਿਹੜਾ ਫੁੱਟਬਾਲ ਦਾ, ਜਿਸ ਨਾਲ ਕਿ ਬਾਹਰੋਂ ਦਰਸ਼ਕ ਜਿਹੜੇ ਆਉਣਗੇ ਹਨਾ, ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ। ਤੇ ਐਡਾ ਵੱਡਾ ਫੈਸਲਾ ਇੱਕ ਮਨੋਰੰਜਨ ਦੇ ਸਾਧਨ ਨੂੰ ਦੇਖਣ ਦੇ ਲਈ ਹਨਾ, ਇਹ ਸਰਕਾਰ ਨੇ ਕਰ ਰਿਹਾ ਵੀ ਇਹ ਇੱਕ ਕੁਦਰਤ ਨਾਲ ਖਿਲਵਾੜ ਦੀ ਨਿਸ਼ਾਨੀ ਹੈਗੀ ਹਨਾ, ਵੀ ਜਿਹੜੇ ਉਹ ਕੁੱਤੇ ਨੇਗੇ, ਮਾਰਨ ਦੀ ਜਗ੍ਹਾ ਤੇ ਉਹਨਾਂ ਨੂੰ ਕੋਈ ਇਹੋ ਜਿਹਾ ਅਭਿਆਨ ਚਲਾਇਆ ਜਾਵੇ ਜਾਂ ਇਹੋ ਜਿਹੀ ਕੋਈ ਥਾਂ ਬਣਾਈ ਜਾਵੇ ਜਿਸ ਥਾਂ ਤੇ ਉਹਨਾਂ ਕੁੱਤਿਆਂ ਨੂੰ ਰੱਖਿਆ ਜਾ ਸਕੇ, ਉਹਨਾਂ ਦੀ ਦੇਖਭਾਲ ਕੀਤੀ ਜਾ ਸਕੇ। ਪਰ ਇਸ ਦੀ ਉਲਟ ਸਰਕਾਰ ਨੇ ਇੱਕ ਪੁੱਠਾ ਰੂਲ ਬਣਾ ਦਿੱਤਾ ਹੈਗਾ। ਦੂਜੇ ਪਾਸੇ ਆਪਾਂ ਇੱਕ ਹੋਰ ਗੱਲ ਐਡ ਆਨ ਕਰਨਾ ਚਾਹੁੰਦੇ ਹੈਗੇ ਵੀ 2030 ਦੇ ਵਿੱਚ ਜਿਹੜਾ ਫੀਫਾ ਵਰਲਡ ਕੱਪ ਹੈਗਾ ਹਨਾ ਫੁੱਟਬਾਲ ਦਾ, ਇਹ ਹੋਣ ਜਾ ਰਿਹਾ ਹੈਗਾ। ਹਾਲਾਂਕਿ 5 ਸਾਲ ਪਹਿਲਾਂ ਹੀ ਇਹ ਪਲੈਨਿੰਗ ਬਣਾ ਲੈਣੀ ਵੀ 5 ਸਾਲਾਂ ਦੇ ਵਿੱਚ 30 ਲੱਖ ਹਨਾ ਕੁੱਤੇ ਨੇ ਜਿਹੜੇ ਅਵਾਰਾ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਊਗਾ। ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ ਗੀ ਹਨਾ ਵੀ ਇੱਦਾਂ ਅਵਾਰਾ ਕੁੱਤਿਆਂ ਨੂੰ ਜਾਂ ਕਿਸੇ ਵੀ ਜਾਨਵਰ ਨੂੰ ਆਪਾਂ ਮੌਤ ਦੇ ਘਾਟ ਉਤਾਰੀਏ। ਇਹ ਕੁਦਰਤ ਦੇ ਨਿਯਮ ਨੇਗੇ, ਇਹ ਸਰਕਾਰਾਂ ਨੇਗੀਆਂ ਜੋ ਹਨਾ ਕੁਦਰਤ ਦੇ ਨਿਯਮਾਂ ਦੀ ਕੋਈ ਪਾਲਣਾ ਨਹੀਂ ਕਰਦਾ ਇੱਥੇ। ਆਪਾਂ ਅਕਸਰ ਹੀ ਦੇਖਦੇ ਹੈਗੇ ਵੀ ਜਦੋਂ ਵੀ ਕਿਤੇ ਟੂਰਨਾਮੈਂਟ ਕੋਈ ਹੁੰਦਾ ਹਨਾ ਵੱਡਾ ਨੈਸ਼ਨਲ ਲੈਵਲ ਤੇ, ਉੱਥੇ ਆਪਾਂ ਨੂੰ ਖਾਸ ਧਿਆਨ ਖਾਣ ਪੀਣ ਦਾ ਜਾਂ ਗਰਾਊਂਡ ਦੇ ਵੱਲ ਦਿੱਤਾ ਜਾਂਦਾ ਜਾਂ ਦਰਸ਼ਕਾਂ ਦੇ ਬੈਠਣ ਦੇ ਲਈ ਸਾਫ਼ ਸਫਾਈ ਹਨਾ ਕੀਤੀ ਜਾਂਦੀ ਹੈਗੀ ਗਰਾਊਂਡ ਦੇ ਵਿੱਚ। ਇਹ ਸੁੱਖ ਸਹੂਲਤਾਂ ਤਾਂ ਆਪਾਂ ਸੁਣਦੇ ਆ ਰਹੇ ਹਾਂ, ਬਟ ਇਹ ਚੀਜ਼ ਨਹੀਂ ਸੁਣੀ ਤੀ ਵੀ 30 ਲੱਖ ਅਵਾਰਾ ਕੁੱਤਿਆਂ ਨੂੰ ਹਨਾ ਆਪਣੇ ਦੇਸ਼ ਜਾਂ ਆਪਣੇ ਸ਼ਹਿਰ ਦੇ ਵਿੱਚੋਂ ਲੱਭ ਕੇ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਾਰ ਹੀ ਦੇਣਾ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।